ਮੁਕੇਰੀਆਂ ਅੰਬੇਡਕਰ ਮਿਸ਼ਨ ਸੁਸਾਇਟੀ ਪੰਜਾਬ ਰਜਿਸਟਰ ਵੱਲੋਂ ਅੱਜ ਪਿੰਡ ਲਤੀਫਪੁਰ ਵਿਖੇ ਅੰਬੇਡਕਰ ਲਾਇਬਰੇਰੀ ਦਾ ਉਦਘਾਟਨ ਕੀਤਾ ਗਿਆ, ਜਿਸ ਦੀ ਜਾਣਕਾਰੀ ਦਿੰਦਿਆਂ ਜਨਰਲ ਸਕੱਤਰ ਬਲਦੇਵ ਰਾਜ ਭਾਰਦਵਾਜ ਨੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਹਿਯੋਗੀ, ਪ੍ਰਸਿੱਧ ਅੰਬੇਡਕਰਵਾਦੀ ਅਤੇ ਸੰਪਾਦਕ ਸ਼੍ਰੀ ਲਾਹੌਰੀ ਰਾਮ ਬਾਲੀ ਦੇ ਅਸ਼ੀਰਵਾਦ ਨਾਲ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਲਤੀਫਪੁਰ ਖਾਨਪੁਰ ਵਿਖੇ ਬਾਬਾ ਸਾਹਿਬ B.R. AMBEDKar ਲਾਇਬਰੇਰੀ ਦਾ ਉਦਘਾਟਨ NRI Shrimati Sujata ਪਤਨੀ ਮਹਿੰਦਰ ਸੱਲਣ ਕੈਨੇਡਾ ਨੇ ਕੀਤਾ। ਲਾਇਬ੍ਰੇਰੀ ਲਈ ਕਿਤਾਬਾਂ ਭੀਮ ਪੱਤਰਿਕਾ ਪ੍ਰਕਾਸ਼ਨ ਵੱਲੋਂ ਦਾਨ ਕੀਤੀਆਂ ਗਈਆਂ। ਲਾਇਬ੍ਰੇਰੀ ਦੇ ਕਨਵੀਨਰ ਇੰਜੀਨੀਅਰ ਚਮਨ ਲਾਲ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਡਾਕਟਰ ਚਰਨਜੀਤ ਸਿੰਘ, ਡਾਕਟਰ ਰਾਹੁਲ ਬਾਲੀ ਤੇ ਰੂਪ ਲਾਲ ਹਾਜ਼ਰ ਸਨ। ਆਓ ਦੇਖਦੇ ਹਾਂ ਮਨਜੀਤ ਸਿੰਘ ਦੀ ਮੁਕੇਰੀਆਂ ਤੋਂ ਪੂਰੀ ਰਿਪੋਰਟ।
ਅੱਜ ਇਹ ਬਹੁਤ ਸਾਡਾ ਸੁਭਾਗਿਆ ਸਮਾਂ ਸਾਨੂੰ ਮਿਲਿਆ ਹੈ। ਸਾਡੇ ਬਹੁਤ ਚਿਰ ਤੋਂ ਸਾਡੀ ਇੱਕ ਲੋੜ ਸੀ ਵੀ ਇੱਕ ਸਾਡੇ ਪਿੰਡ 'ਚ ਇੱਕ ਲਾਇਬ੍ਰੇਰੀ ਖੋਲ੍ਹੀ ਜਾਵੇ ਤੇ ਅੱਜ ਅਸੀਂ ਬਹੁਤ ਹੀ ਧੰਨਵਾਦੀ ਹਾਂ ਸ਼੍ਰੀਮਤੀ ਸੁਜਾਤਾ ਸੱਲਣ ਕੈਨੇਡਾ ਤੋਂ ਤੇ ਉਹਨਾਂ ਦੇ ਨਾਲ ਨਾਲ ਲਾਹੌਰੀ ਰਾਮ ਬਾਲੀ ਜੀ, ਜਿਨ੍ਹਾਂ ਨੇ 6 ਸਾਲ ਤੋਂ ਵੱਧ ਸਮਾਂ ਸਾਡੇ ਬਾਬਾ ਸਾਹਿਬ B.R. Ambedkar ਜੀ ਨਾਲ ਬਿਤਾਇਆ ਆ ਤੇ ਉਹਨਾਂ ਦੇ ਇਹ ਸਾਰੇ ਜਿਹੜੇ ਮਾਰਗਦਰਸ਼ਨ ਤੇ ਸਾਡੇ ਇੱਥੇ ਇੱਕ ਲਾਇਬ੍ਰੇਰੀ ਜਿਹੜੀ ਹੈ, ਬਾਬਾ ਸਾਹਿਬ ਡਾਕਟਰ B.R. AMBEDKar ਲਾਇਬਰੇਰੀ ਪਿੰਡ ਲਤੀਫਪੁਰ 'ਚ ਅੱਜ ਅਸੀਂ ਇਨੈਗੋਰੇਸ਼ਨ ਕੀਤੀ ਹੈਗੀ ਆ। ਇਹਨਾਂ ਵਿੱਚ ਸਾਡੇ ਭਾਜੀ ਬਲਦੇਵ ਰਾਜ ਜੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਨਾਲ ਸਾਡੇ ਡਾਕਟਰ ਸਾਹਿਬ ਚਰਨਜੀਤ ਸਿੰਘ ਜੀ ਤੇ ਇਹਨਾਂ ਨੇ ਵੀ ਸ਼ਿਰਕਤ ਕੀਤੀ ਹੈ ਤੇ ਸਾਡੀ ਭਾਬੀ ਜੀ ਸੁਨੀਤਾ ਰਾਣੀ ਜੀ, ਉਹ ਵੀ ਨਾਲ ਆਏ ਨੇ ਤੇ ਭਾਈ ਸਾਹਿਬ ਵੀ ਆਏ ਆ ਦਿੱਲੀ ਤੋਂ, ਠੀਕ ਹੈ ਨਾ ਜੀ। ਇਹਨਾਂ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ ਹਾਂ ਤੇ ਧੰਨਵਾਦ ਕਰਦਾ ਹਾਂ ਵੀ ਇਹ ਸਾਡੇ ਇੱਕ ਛੋਟੇ ਜਿਹੇ ਉਪਰਾਲੇ ਦੇ ਵਿੱਚ ਇਹਨਾਂ ਨੇ ਸਾਡੀ ਮਦਦ ਕੀਤੀ ਤੇ ਸਾਡੇ ਇੱਥੇ ਪਿੰਡ ਵਿੱਚ ਇੱਕ ਲਾਇਬ੍ਰੇਰੀ ਅੱਜ ਸ਼ੁਰੂਆਤ ਕੀਤੀ ਹੈਗੀ ਹੈ।
ਓਕੇ।
ਓਕੇ, thank you ਜੀ।
Balvir Singh, teacher at Cambridge International School, Dasuya.
ਹਾਂਜੀ, ਅੱਜ ਲਾਇਬ੍ਰੇਰੀ ਕੀ ਕਹਿੰਦੇ, ਅੱਜ ਕੀ ਕਹਿੰਦੇ, ਹਾਂ, ਆਪਣੇ ਇੱਥੇ ਕੀ ਕਹਿੰਦੇ ਲਾਇਬ੍ਰੇਰੀ ਖੋਲ੍ਹੀ ਗਈ, ਤੇ ਕੀ ਕਹਿਣਾ ਚਾਹੁੰਦੇ ਆ, ਹਨਾ?
ਦੇਖੋ ਜੀ, ਇੱਕ ਕਹਾਵਤ ਆ, more you read, more you learn. Books are the best friends. ਤੋ ਇਹ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਅੱਜ ਪਿੰਡ ਲਤੀਫਪੁਰ ਵਿੱਚ ਕੀਤਾ ਗਿਆ ਹੈ ਸ਼੍ਰੀਮਤੀ ਸੁਜਾਤਾ ਸੱਲਣ ਜੀ ਵੱਲੋਂ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਬਹੁਤ ਹੀ ਬੱਚਿਆਂ ਨੂੰ ਪ੍ਰੇਰਨਾ ਮਿਲੇਗੀ, ਬੱਚੇ ਬੁੱਕਸ ਨੂੰ ਪੜ੍ਹਨਗੇ, ਰੀਡ ਕਰਨਗੇ, ਉਹਨਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗੇਗਾ। ਮੈਂ ਇਹਨਾਂ ਦਾ ਪਿੰਡ ਤੇ ਆਉਣ ਤੇ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ।
ਓਕੇ।
ਮੈਂ ਸੁਜਾਤਾ ਸੈਲਨ। ਮੈਨੂੰ ਅੱਜ ਇੱਥੇ ਆ ਕੇ ਬਹੁਤ ਚੰਗਾ ਲੱਗਾ। ਬਹੁਤ ਸਾਲਾਂ ਤੋਂ ਮੈਂ ਜੀਜਾ ਜੀ ਨੂੰ ਕਹਿ ਰਹੀ ਸੀ ਕਿ ਤੁਸੀਂ ਮੈਨੂੰ ਆਪਣਾ ਪਿੰਡ ਦਿਖਾਓ, ਪਰ ਅੱਜ ਉਹਨਾਂ ਨੇ ਮੇਰੀ ਇਹ ਇੱਛਾ ਪੂਰੀ ਕੀਤੀ ਔਰ ਇਸ ਮੌਕੇ ਤੇ ਪੂਰੀ ਕੀਤੀ ਹੈ ਕਿ ਮੈਂ ਲਾਇਬ੍ਰੇਰੀ ਇੱਥੇ ਤੁਹਾਡੇ ਖੋਲ੍ਹਣ ਵਿੱਚ ਹੈਲਪ ਕਰ ਰਹੀ ਹਾਂ। ਮੈਨੂੰ ਬੜਾ ਚੰਗਾ ਲੱਗ ਰਿਹਾ ਇੱਥੇ ਆ ਕੇ ਔਰ ਮੈਂ ਇਸ ਗੱਲ ਦੀ ਇੱਛਾ ਕਰਦੀ ਹਾਂ ਕਿ ਇਹ ਲਾਇਬ੍ਰੇਰੀ ਬਹੁਤ ਵਧੇ ਫੁੱਲੇ।
ਓਕੇ, thank you.
ਧੰਨਵਾਦ।
ਸਰ।
ਸਭ ਨਾਲੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦੇਖ ਕੇ, ਤੁਹਾਡਾ ਉਤਸ਼ਾਹ ਦੇਖ ਕੇ, ਤੁਹਾਡੀ ਸ਼ਰਧਾ ਦੇਖ ਕੇ ਮੈਨੂੰ ਬਹੁਤ ਮਨ ਨੂੰ ਖੁਸ਼ੀ ਹੋਈ ਹੈ ਔਰ ਮੈਂ ਸਾਰਿਆਂ ਨੂੰ ਬਹੁਤ ਸ਼ਾਬਾਸ਼ ਦਿੰਦਾ, ਧੰਨਵਾਦ ਕਰਦਾ। ਤੁਹਾਡੇ ਸਾਹਮਣੇ ਅੱਜ ਜਿਹੜਾ ਸੁਜਾਤਾ ਸੱਲਣ ਨੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ ਔਰ ਇਹਦੇ 'ਚ ਬਲਦੇਵ ਰਾਵ ਜੀ ਨੇ ਜਿੰਨਾ ਯੋਗਦਾਨ ਪਾਇਆ, ਉਹਨਾਂ ਦਾ ਵੀ ਬਹੁਤ ਸਾਰਾ ਮੈਂ ਪ੍ਰਸ਼ੰਸਾ ਕਰਦਾ। ਤੁਹਾਡੇ ਪਿੰਡ ਦਾ ਨਾਂ ਬਲਦੇਵ ਰਾਜ ਹੋਣਾਂ ਨੇ ਬਹੁਤ ਜ਼ਿਆਦਾ ਉੱਚਾ ਕੀਤਾ। ਉਹ ਅੰਬੇਡਕਰ ਭਵਨ ਜਲੰਧਰ ਦੇ ਫਾਈਨੈਂਸ ਸੈਕਟਰੀ ਹੈ। ਤਾਂ ਤੁਹਾਡਾ ਪਿੰਡ ਦਾ ਨਾਂ ਥਾਂ ਥਾਂ ਵੱਜਦਾ, ਤੁਹਾਡਾ ਸਾਰੇ ਪਰਿਵਾਰ ਦਾ ਵੀ ਬਹੁਤ ਸ਼ਲਾਘਾ ਹੁੰਦੀ ਹੈ। ਤੋ ਗਿਆਨ ਜਿਹੜਾ ਹੈ ਉਹ ਕਿਤਾਬਾਂ ਤੋਂ ਹੀ ਮਿਲਦਾ ਜਾਂ ਭਾਸ਼ਣ ਤੋਂ ਮਿਲਦਾ ਜਾਂ ਫਿਲਮ ਤੋਂ ਮਿਲਦਾ। ਤੇ ਤੁਹਾਡੇ ਸਾਹਮਣੇ ਅੱਜ ਗਿਆਨ ਦਾ ਭੰਡਾਰ ਹੈ। ਇਹ ਸਾਰੀਆਂ ਥੱਲੇ ਵਾਲੀਆਂ ਜਿਹੜੀਆਂ ਕਿਤਾਬਾਂ, ਇਹ ਮੇਰੀਆਂ ਲਿਖੀ ਹੋਈਆਂ। ਉਹ ਬਾਬਾ ਸਾਹਿਬ ਅੰਬੇਡਕਰ ਦੇ ਜਿਹੜੇ 22 ਵੋਲੀਅਮ ਹੈ ਉਹ ਹੈ। ਤਾਂ ਇਹ ਬਹੁਤ ਤੁਹਾਡੇ ਸਾਹਮਣੇ ਇੱਕ ਗਿਆਨ ਦਾ ਖਜ਼ਾਨਾ। ਇਹਨੂੰ ਠੀਕ ਢੰਗ ਨਾਲ ਇਸਤੇਮਾਲ ਕਰੋ ਔਰ ਇਸਤੇਮਾਲ ਕਰਕੇ ਆਪਣੇ ਗਿਆਨ ਵਿੱਚ ਵਾਧਾ ਕਰੋ, ਜਿਹਦੇ ਨਾਲ ਤੁਹਾਡਾ ਪਰਿਵਾਰ, ਤੁਹਾਡਾ ਸਮਾਜ, ਤੁਹਾਡਾ ਰਹਿਣ ਬਹਿਣ ਬਹੁਤ ਚੰਗਾ ਬਣੇਗਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਨਮੋ ਬੁੱਧਾਏ।
ਨਮੋ ਬੁੱਧਾਏ। ਅੱਜ ਜਿਹੜਾ ਦਿਨ ਹੈਗਾ 6 ਨਵੰਬਰ 2022, ਸਾਡੇ ਪਿੰਡ ਵਾਸਤੇ ਬਹੁਤ ਹੀ ਸੁਭਾਗਾ ਦਿਨ ਹੈ। ਅਸੀਂ ਕਾਫੀ ਦੇਰ ਤੋਂ ਸੋਚ ਰਹੇ ਸੀ, ਜਿਹੜੇ ਮੇਰੇ ਬ੍ਰਦਰਜ਼ ਹੈਗੇ ਆ, ਮੇਰੇ ਕਜ਼ਨਸ ਹੈਗੇ ਆ, ਮੇਰੇ ਪਰਿਵਾਰ ਦੇ ਮੈਂਬਰ ਆ, ਕਈ ਵਾਰੀ ਇਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਕਿ ਸਾਡੇ ਪਿੰਡ ਵਿੱਚ ਲਾਇਬ੍ਰੇਰੀ ਹੋਣੀ ਚਾਹੀਦੀ ਆ, ਤਾਂ ਕਿ ਕੋਈ ਵੀ ਕਿਤਾਬ ਜਿਹੜੀ ਹੈਗੀ ਆ ਉਹ ਫ੍ਰੀਲੀ ਆਦਮੀ ਪੜ੍ਹ ਸਕਦਾ, ਬੱਚੇ ਪੜ੍ਹ ਸਕਦੇ ਆ। ਤੇ ਅੱਜ ਸ਼੍ਰੀਮਤੀ ਸੁਜਾਤਾ ਸੱਲਣ ਨੇ ਸਾਡੇ ਪਿੰਡ ਵਿੱਚ ਲਤੀਫਪੁਰ, ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਚ ਪੈਂਦਾ ਹੈ, ਉੱਥੇ ਲਾਇਬ੍ਰੇਰੀ ਖੋਲ੍ਹ ਕੇ ਬਹੁਤ ਹੀ ਅੱਛਾ ਕੰਮ ਕੀਤਾ ਹੈ, ਨੇਕ ਕੰਮ ਕੀਤਾ ਹੈ। ਇਸ ਦੇ ਨਾਲ ਹੀ ਸ਼੍ਰੀ ਲਾਹੌਰੀ ਰਾਮ ਬਾਲੀ ਜੀ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ B.R. AMBEDKAR ਦੇ ਨਾਲ 6 ਸਾਲ ਬਿਤਾਏ ਹਨ, ਉਹਨਾਂ ਨੇ ਇੱਥੇ ਆ ਕੇ ਆਸ਼ੀਰਵਾਦ ਦਿੱਤਾ ਹੈ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਆਪਣੇ ਜਿਹੜੇ ਸਾਰੇ ਪਰਿਵਾਰ ਦੇ ਮੈਂਬਰਸ ਹੈਗੇ ਆ, ਉਹਨਾਂ ਵੱਲੋਂ ਫਿਰ ਇੱਕ ਵਾਰੀ ਇਹਨਾਂ ਨੂੰ ਧੰਨਵਾਦ। ਜੈ ਭੀਮ, ਨਮੋ ਬੁੱਧਾਏ।
ਜੀ ਸਰ।
ਦੇ ਵਿੱਚ ਹੈ ਤੇ ਕਿੱਦਾਂ ਦਾ ਮਹਿਸੂਸ ਹੁੰਦਾ ਆ?
ਮੈਂ ਡਾਕਟਰ ਰਾਹੁਲ ਕੁਮਾਰ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅੱਜ ਸਾਡੇ ਪਿਤਾ ਜੀ ਇਸ ਲਾਇਬ੍ਰੇਰੀ ਦੇ ਖੋਲ੍ਹਣ ਦੇ ਅੰਦਰ ਮੌਜੂਦ ਹਨ। ਉਹ 93 ਦੇ ਨੇ ਔਰ ਉਹਨਾਂ ਦਾ ਉਤਸ਼ਾਹ ਦੇਖ ਕੇ ਔਰ ਉਹ ਅੱਜ ਇੱਥੇ ਆਏ ਔਰ ਉਹਨਾਂ ਨੇ ਇਸ ਲਾਇਬ੍ਰੇਰੀ ਨੂੰ ਓਪਨ ਕਰਨ ਵਾਸਤੇ ਆਪਣੀ ਬਲੈਸਿੰਗਸ ਦਿੱਤੀ ਹੈ। ਸਭ ਤੋਂ ਜ਼ਿਆਦਾ ਬਲਦੇਵ ਰਾਜ ਜੀ, ਜੋ ਸਾਡੇ ਬਹੁਤ ਹੀ ਰਿਸਪੈਕਟਡ ਬ੍ਰਦਰ ਇਨ ਲਾ ਹਨ, ਔਰ ਉਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰ, ਉਹਨਾਂ ਨੂੰ ਦੇਖ ਕੇ, ਮਿਲ ਕੇ ਬਹੁਤ ਖੁਸ਼ੀ ਹੋਈ ਕਿ ਅੱਜ ਉਹ ਇਸ ਲਾਇਬ੍ਰੇਰੀ ਦਾ ਨੀਂਹ ਪੱਥਰ ਰੱਖਣ ਦੇ ਅੰਦਰ ਕਾਮਯਾਬ ਹੋ ਗਏ। ਔਰ ਮੈਂ ਆਪਣੇ ਵੱਲੋਂ ਇਹ ਸਹਿਯੋਗ ਦਾ ਵਾਅਦਾ ਕਰਦਾ ਕਿ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕਿਤਾਬਾਂ ਦਿੱਤੀਆਂ ਜਾਣਗੀਆਂ ਔਰ ਕਦੇ ਯਾਨੀ ਮਾਲੀ ਹਾਲਤ ਦੀ ਵੀ ਕਦੇ ਜ਼ਰੂਰਤ ਪਈ ਤਾਂ ਅਸੀਂ ਲੋਕਾਂ ਨੂੰ ਇਹਦੇ ਵਾਸਤੇ ਮੋਟੀਵੇਟ ਵੀ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਭ ਪਰਿਵਾਰ ਦੇ ਮੈਂਬਰ ਦਾ, ਡਾਕਟਰ ਸਾਹਿਬ ਦਾ, ਚਰਨਜੀਤ ਜੀ ਦਾ ਔਰ ਬਲਦੇਵ ਜੀ ਦਾ ਔਰ ਸਾਰੇ ਹੀ ਮੈਂਬਰ ਦਾ, ਜਿੰਨੇ ਵੀ ਆਪਣੇ ਪਿੰਡ ਦੇ ਅੰਦਰ ਨਾਲ ਸਾਡੇ ਖੜ੍ਹੇ ਆ, ਉਹਨਾਂ ਦਾ ਧੰਨਵਾਦ ਕਰਦਾ। ਇਹਨਾਂ ਸ਼ਬਦਾਂ ਨਾਲ ਜੈ ਭੀਮ, ਜੈ ਭਾਰਤ।
ਥੋੜ੍ਹਾ ਜਿਹਾ ਅੱਗੇ ਆਓ। ਆ ਜਾਓ, ਆ ਜਾਓ। ਹਾਂ, ਆ ਜਾਓ, ਆ ਜਾਓ। ਆ ਜਾਓ, ਹਾਂ। ਆ ਜਾਓ ਜੀ। ਚੱਲ ਪੱਪੀ, ਮਾੜਾ ਸ਼ੇਕ ਹੈਂਡ ਕਰ, welcome ਕਰ ਉਹਨਾਂ ਦਾ ਅੱਗੇ ਆ ਕੇ। ਆਓ ਜੀ, ਆਓ, ਸਾਰੇ ਜਣੇ ਆਓ। ਆਓ ਸਾਰੇ ਜਣੇ, ਚਲੋ ਜੀ, ਚਲੋ ਜੀ, ਸਾਰੇ ਜਣੇ। ਚਲੋ ਜੀ, ਕਰੋ, welcome ਕਰੋ।
ਹਾਂਜੀ ਡਾਕਟਰ ਸਾਹਿਬ।
ਉਹਦੇ ਨਾਲ ਅੱਜ ਹੁਣ ਨਾਲ ਆਓ ਸਾਰੇ ਜਣੇ, ਇੱਕ ਗਰੁੱਪ ਬਣਾਓ ਹੁਣ ਸਾਰੇ।
ਠੀਕ, ਠੀਕ, ਆ ਜਾਓ। ਚਲੋ ਠੀਕ, ਆ ਜਾਓ।
ਚਲੋ ਜੀ, ਹੁਣ ਤੁਸੀਂ ਚਲੋ। ਅਭੀ ਤੁਸੀਂ ਇੱਥੇ ਖੜ੍ਹੇ ਰਹੋ, ਤੁਸੀਂ ਇੱਥੇ ਖੜ੍ਹੇ ਰਹੋ। ਚਲੋ ਅੱਗੇ। ਚਲੋ, ਚਲੋ, ਚਲੋ। ਹਾਂਜੀ, ਮਾਸੀ ਜੀ ਨੂੰ ਬੁਲਾਓ। ਚਲੋ ਸਾਰੇ ਜਣੇ, ਸਾਰੇ ਜਣੇ, ਸਾਰੇ ਜਣੇ ਮਾਸੀ ਨੂੰ ਬੁਲਾਓ ਸਾਰੇ। ਹਾਂ, ਦਿਓ ਜੀ, ਦਿਓ। ਦਿਓ, ਇੱਧਰ ਨੂੰ ਫੇਸ, ਸਾਰੇ ਇਕੱਠੇ ਇੱਧਰ, ਇੱਧਰ, ਹਾਂ।
ਇੱਧਰ ਨੂੰ ਦੇਖੋ,
ਮਾੜਾ ਕਲੈਪਿੰਗ ਕਰ ਲਓ ਯਾਰ, ਹਨਾ।
ਦੇਖੋ ਜੀ, ਆ ਜਾਓ, ਆ ਜਾਓ।
ਹੁਣ ਸਾਰੇ ਜਣੇ ਨਾਲ ਆਓ ਬੈਕ ਤੇ।
ਪਿੱਛੇ ਹੋ ਜਾਓ।
ਹਾਂਜੀ, ਹਾਂਜੀ, ਧਿਆਨ ਨਾਲ ਜੀ, ਬੈਲੈਂਸ ਬਣਾ। ਦਿਓ ਕੈਂਚੀ ਜੀ।
ਚਲੋ, ਕੈਂਚੀ ਲਓ ਜੀ।
ਕੈਂਚੀ ਦਿਓ ਜੀ।
ਚਲੋ ਜੀ, ਅਜੇ ਨਹੀਂ, ਖਿੱਚ ਕੇ ਰੱਖੋ।
ਖਿੱਚ ਕੇ।
ਹਾਂਜੀ।
ਚਲੋ ਜੀ, ਕਰੋ ਜੀ।
ਕਰ ਦਿਓ ਕਲੈਪਿੰਗ, ਹਾਂ। ਦਿਓ ਉਧਰ ਵੀ ਅੰਕਲ ਆਨੰਦ। ਸਾਰਿਆਂ ਨੂੰ ਮੂੰਹ ਮਿੱਠਾ ਕਰਾਓ, ਸਾਰਿਆਂ ਨੂੰ, ਸਾਰਿਆਂ ਨੂੰ ਦਿਓ, ਸਾਰਿਆਂ ਨੂੰ ਦਿਓ। ਪੱਪੀ, ਤੂੰ ਵੀ ਚੱਕ ਲੈ ਪੂਰੇ ਵਿੱਚ, ਕੋਈ ਗੱਲ ਨਹੀਂ। ਇੱਧਰ ਵੀ ਦਿਓ। ਇਹ ਏਦਾਂ ਹੀ ਸਟਿਲ ਰਹਿਣਾ।
ਮੇਰੀ ਤਾਂ ਖਿੱਚਦੇ।
ਠੀਕ ਹੈ, ਚਲੋ ਫੋਟੋ। ਤੂੰ ਵੀ ਨਾਲ ਆ ਜਾ, ਕੋਈ ਗੱਲ ਨਹੀਂ। ਕੀ ਗੱਲ?
ਇਹਦੇ ਚੋਂ ਕੁਝ ਬੁੱਕਸ ਜਿਹੜੀਆਂ ਹੈਗੀਆਂ, ਉਹ ਇੱਕ ਸਾਡੇ ਮੇਰੇ ਦੋਸਤ ਹੈਗੇ ਆ ਸ਼੍ਰੀ ਡੀਪੀ ਭਗਤ ਜੀ, ਚੀਫ ਮੈਨੇਜਰ ਰਿਟਾਇਰ ਹੋਏ ਆ ਸਟੇਟ ਬੈਂਕ ਆਫ ਪਟਿਆਲਾ। ਉਹਨਾਂ ਦੇ ਮਿਸ਼ਨ ਵਾਸਤੇ, ਮਿਸ਼ਨ ਤੇ, ਬੁੱਧਿਜ਼ਮ ਤੇ ਔਰ ਤਰਕਸ਼ੀਲ ਕਿਤਾਬਾਂ ਹੈ, ਭਗਤ ਸਿੰਘ ਤੇ, ਫੂਲੇ ਤੇ।
ਸਾਡੀ ਸ਼੍ਰੀਮਤੀ ਸੁਜਾਤਾ ਸਿੰਘ ਕੈਨੇਡਾ ਤੋਂ, ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਸਾਰਾ ਸਿਸਟਮ ਚੱਲਿਆ ਹੈਗਾ, ਤੇ ਫੈਮਿਲੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਛੋਟੇ ਨੋਟਿਸ ਤੇ ਸਾਰੀਆਂ
ਚਲੋ।
ਚਲੋ ਜੀ। ਹਾਂਜੀ।
ਮੈਂ ਚਮਨ ਲਾਲ।